ਹਾਂ, ਕੀ ਕਹਿਣਾ?
ਕੋਈ ਹੈਲਪ ਕਰ ਦੇ ਯਾਰ ਭਰਾ।
ਕਾਹਦੀ ਹੈਲਪ?
ਕਰਮਾਂ ਵਾਲਾ ਵੀਰ ਹੈ ਯਾਰ।
ਕਾਹਦੀ ਹੈਲਪ? ਤੂੰ ਕੱਲ ਵੀ ਉੱਥੇ ਉੱਧਰ ਫਿਰ ਰਿਹਾ ਸੀ ਹਨਾ, ਇਹੀ ਕੰਮ ਕਰ ਰਹੇ। ਦੋ ਤੇਰੇ ਨਾਲ ਦੇ ਉੱਧਰ ਮੰਗਦੇ ਫਿਰਦੇ ਨੇ।
10-20 ਰੁਪਏ।
ਤੂੰ ਆ ਕੀ ਹੱਥ 'ਚ ਆ ਕਹੀ ਫੜੀ ਹੋਈ ਆ?
ਕੁਹਾੜਾ ਵਾ ਭਰਾ।
ਹੈ?
ਕੁਹਾੜਾ, ਕੁਹਾੜਾ।
ਕੀ ਨਾਮ ਆ ਤੇਰਾ?
ਸੁਫਿਆਨ ਅਹਿਮਦ।
ਕੀ?
ਸੁਫਿਆਨ ਅਹਿਮਦ।
ਕਿਆ?
ਸੁਫਿਆਨ ਅਹਿਮਦ।
ਕਿੱਥੇ ਕੰਮ ਚੱਲਦਾ ਇੱਥੇ ਤੁਹਾਡਾ?
ਬਸ ਇਹ ਪਿੰਡਾਂ ਵਗੈਰਾ ਭਰਾ, ਮਿਲਦਾ ਨਹੀਂ।
ਕੰਮ ਤਾਂ ਕਿਤੇ ਵੀ ਨਹੀਂ ਕਰਦੇ ਤੁਸੀਂ।
ਕੰਮ ਮਿਲਦਾ ਨਹੀਂ ਭਰਾ।
ਤੁਸੀਂ ਮੰਗਦੇ ਹੋ ਸਿਰਫ ਇੱਥੇ।
ਕਰਮਾਂ ਵਾਲਾ ਭਰਾ ਯਾਰ, ਕਰ ਦੇ।
ਨਹੀਂ, ਕਿੱਥੇ ਕੰਮ ਕਰ ਰਹੇ ਹੋ ਇੱਥੇ? ਦੱਸੀ ਮਾੜਾ ਜਿਹਾ ਪਿੰਡ ਦਾ ਨਾਮ ਦੱਸੀ ਜਿੱਥੇ ਕੰਮ ਕਰਦੇ ਹੋ ਤੁਸੀਂ।
ਅਸੀਂ ਮੰਡੀ ਰਹਿੰਦੇ ਆ ਭਰਾ, ਗੋਬਿੰਦਗੜ੍ਹ।
ਹੈਂ?
ਅਸੀਂ ਪਿੰਡਾਂ 'ਚ ਘੁੰਮ ਕੇ ਕੰਮ ਕਰਦੇ ਆ, ਕੰਮ ਚੱਲਦਾ ਨਹੀਂ।
ਕਿਹੜੇ ਪਿੰਡ 'ਚ ਕੰਮ ਕਰਦੇ ਹੋ?
ਆ ਜਿਹੜਾ ਇੱਥੇ ਅੱਗੇ ਆ, ਪਿੰਡਾਂ 'ਚ ਮਿਲ ਜਾਂਦਾ ਜਿੱਥੇ।
ਕਿਹੜੇ ਪਿੰਡ 'ਚ ਕੰਮ ਕੀਤਾ ਹੁਣ ਤੱਕ ਤੈਂ ਉਰੇ?
ਅਸੀਂ ਇੱਥੇ ਹੁਣੇ ਕਿਤੇ ਨਹੀਂ ਕੀਤਾ ਭਰਾ।
ਕਿੰਨੇ ਦਿਨ ਹੋ ਗਏ ਤੈਨੂੰ ਉਰੇ ਘੁੰਮਦੇ ਨੂੰ?
ਕੱਲ੍ਹ ਹੀ ਆਏ ਸੀਗੇ ਸ਼ਾਮ ਨੂੰ।
ਹਾਂ, ਫਿਰ ਜੇ ਤੈਨੂੰ ਕੰਮ ਨਹੀਂ ਮਿਲਿਆ ਤੂੰ ਮੰਗਦਾ ਫਿਰਦਾ ਉਰੇ ਹਨਾ ਕੱਲ ਦਾ?
ਭਰਾ ਪਰੇਸ਼ਾਨ ਹਾਂ।
ਕੱਲ ਕਿੰਨੇ ਜਣਿਆਂ ਨੂੰ ਰੋਕਿਆ ਤੇ ਅੱਜ ਵੀ ਤੇਰੇ ਨਾਲ ਦੇ ਦੋ ਉੱਧਰ ਫਿਰਦੇ ਨੇ, ਰੋਕ ਰਹੇ ਨੇ ਉਹ ਮੰਗਤਿਆਂ ਨੂੰ ਆ ਮੰਗਦੇ ਫਿਰਦੇ ਨੇ।
ਚਾਰ ਬੰਦਾ ਭਰਾ।
ਹਾਂ, ਮੰਗਦੇ ਹੀ ਫਿਰਦੇ ਹੋ ਤੁਸੀਂ। ਕੰਮ ਕਿੱਥੇ ਕਰਦੇ ਹੋ? ਇਹ ਤੋਂ ਪਹਿਲਾਂ 2 ਦਿਨ ਹੋ ਗਏ ਕੰਮ ਨਹੀਂ ਮਿਲਿਆ ਤੈਨੂੰ। ਇੱਧਰ ਨੂੰ ਹੋ ਜਾ ਮਾੜਾ ਜਿਹਾ।
ਹਾਂਜੀ।
2 ਦਿਨ ਹੋ ਗਏ ਕੰਮ ਨਹੀਂ ਮਿਲਿਆ। ਉਹ ਤੋਂ ਪਹਿਲਾਂ ਕਿੱਥੇ ਕੰਮ ਕਰਦਾ ਸੀ?
ਉਸੇ ਉੱਥੇ ਮੰਡੀ ਕਰਦੇ ਸੀਗੇ।
ਹੈਂ?
ਉਧਰ ਰਹਿੰਦੇ ਸੀਗੇ ਮੰਡੀ ਗੋਬਿੰਦਗੜ੍ਹ ਨੂੰ।
ਮੰਡੀ ਗੋਬਿੰਦਗੜ੍ਹ ਕਿੱਥੇ ਕੰਮ ਕੀਤਾ ਤੈਂ?
ਕੰਮ ਉੱਥੇ ਪਿੰਡਾਂ 'ਚ ਕਰਦੇ ਸੀਗੇ, ਮਿਲਦਾ ਹੀ।
ਕਿਹੜੇ ਪਿੰਡ 'ਚ, ਦੱਸ ਤਾਂ ਸੀ।
ਅੰਬੇ ਮਾਜਰਾ ਹੈਗਾ ਉਧਰ।
ਹੈਂ?
ਅੰਬੇ ਮਾਜਰਾ ਹੈ, ਖੰਨਾ।
ਅੰਬੇ ਮਾਜਰਾ ਕਿਹੜਾ?
ਅੰਬੇ ਮਾਜਰਾ, ਖੰਨਾ ਹੈ, ਸਰਹੰਦ।
ਅੰਬੇ ਮਾਜਰਾ, ਖੰਨੇ, ਕਿੱਥੇ ਕੰਮ ਕਿੱਥੇ ਕੀਤਾ ਤੂੰ? ਇੱਕ ਨਾਮ ਦੱਸ।
ਇਹ ਉੱਥੇ ਪਿੰਡਾਂ 'ਚ ਘੁੰਮ ਜਾਂਦੇ ਸੀਗੇ ਨਾ ਭਰਾ।
ਕਿਹੜੇ ਪਿੰਡ 'ਚ ਕੰਮ ਕੀਤਾ ਤੈਂ? ਜੇ ਤੂੰ ਲੱਕੜ ਦਾ ਕੰਮ ਕੀਤਾ ਤੈਨੂੰ ਨਾਂ ਤਾਂ ਯਾਦ ਹੋਊ ਪਿੰਡ ਦਾ।
ਅੰਬੇ ਮਾਜਰਾ ਦਾ ਨਾਂ ਸੀ।
ਅੰਬੇ ਮਾਜਰਾ ਕੀਤਾ? ਉਹ ਜਗਜੀਤ ਸਰਪੰਚ ਹੈ ਜਿੱਥੇ ਦਾ?
ਹਾਂਜੀ।
ਅੰਬੇ ਮਾਜਰਾ ਦਾ ਜਗਜੀਤ ਸਰਪੰਚ ਉੱਥੇ ਕੀਤਾ ਸੀ?
ਪਤਾ ਨਹੀਂ ਯਾਰ, ਸਰਪੰਚ ਦਾ ਨਾਂ ਨਹੀਂ ਪਤਾ ਸਰਦਾਰ।
ਕਿਹਦੇ ਕੰਮ ਕੀਤਾ ਸੀ?
ਇੱਥੇ ਭਰਾ ਦੇ ਕਰਦੇ ਆ, ਕੋਈ ਪਤਾ ਨਹੀਂ ਸਾਨੂੰ ਕੀ ਪਤਾ ਲੱਗਦਾ ਕਿਸ ਦਾ।
ਨਹੀਂ, ਇਹ ਕਾਹਦੇ ਵਾਸਤੇ ਚੱਕੇ ਤੇ? ਕੰਮ ਤਾਂ ਤੁਸੀਂ ਕਰਦੇ ਨਹੀਂ, ਤੁਸੀਂ ਤਾਂ ਮੰਗਦੇ ਫਿਰਦੇ ਹੋ ਇੱਥੇ। ਆਹ ਕੁਹਾੜੀ ਕਾਹਦੇ ਵਾਸਤੇ ਮੰਗਦੇ ਫਿਰਦੇ ਨੇ? ਇਹ ਵਾਰਦਾਤਾਂ ਕਰਦੇ ਨੇ, ਮੈਂ ਤਾਂ ਹੀ ਕਰ ਰਿਹਾ ਕੋਈ।
10-15 ਵਾਸਤੇ ਮੈਂ ਕਿਹਾ ਤੂੰ ਜਵਾਨ ਸਰੀਰ ਹੈ ਤੁਹਾਡਾ।
ਹੁਣ ਦੋ ਜਣੇ ਇੱਧਰ ਨੂੰ ਗਏ ਨੇ, ਆਹ ਦੇਖੋ, ਆਹ ਫੜਿਆ ਹੈ ਗੰਡਾਸਾ, ਰਾਤ ਨੂੰ ਕੋਈ ਵਾਰਦਾਤ ਵੀ ਕਰ ਸਕਦੇ ਨੇ।
ਇੱਕ ਪਹਿਲੇ ਇਹਦੇ ਨਾਲ ਵੀ ਤਿੰਨ ਨੇ।
ਹੈਂ? ਹਾਂ।
ਦੋ ਨੇ, ਇੱਕ ਹੋਰ ਹੈਗਾ ਅੰਕਲ।
ਹਾਂ।
ਤੁਸੀਂ ਕਿੰਨੇ ਜਾਣੇ ਆ ਟੋਟਲ?
ਤਿੰਨ ਚਾਰ ਜਣਾ।
ਚਾਰ ਜਾਣੇ ਆ।
ਨਹੀਂ, ਕੰਮ ਕਿੱਥੇ ਕੀਤਾ ਤੈਂ ਹੁਣ ਤੱਕ ਜੇ ਤੂੰ ਕੰਮ ਕਰਦਾ ਉਰੇ?
ਹੁਣੇ ਕਿਤੇ ਲੱਭਾ ਹੀ ਨਹੀਂ।
ਹੈਂ?
ਹੁਣੇ ਮਿਲਿਆ ਨਹੀਂ ਕਿਤੇ।
ਕਿੰਨੇ ਦਿਨ ਹੋ ਗਏ ਮਿਲਿਆ ਨਹੀਂ?
ਸਾਨੂੰ ਹੋ ਗਿਆ 7-8 ਦਿਨ ਹੋ ਗਿਆ ਭਰਾ।
ਕਿੱਥੇ ਆਇਆਂ ਨੂੰ? ਉਰੇ ਆਇਆਂ ਨੂੰ?
ਇੱਥੇ ਆਏ ਨੂੰ ਨਹੀਂ, ਸਾਨੂੰ ਹੋ ਗਿਆ 20 ਦਿਨ ਹੋਏ ਆਏ ਨੂੰ।
ਕਿੱਥੋਂ ਆਇਆਂ ਨੂੰ?
ਕਸ਼ਮੀਰ ਤੋਂ।
20 ਦਿਨ ਚ ਜਾਣੀ ਕਿ 14 ਦਿਨ ਕੰਮ ਕੀਤਾ ਤਾਂ 6 ਦਿਨ ਤੋਂ ਨਹੀਂ ਕੰਮ ਮਿਲਿਆ ਤੈਨੂੰ?
ਨਹੀਂ ਮਿਲਿਆ ਭਰਾ।
14 ਦਿਨ ਕਿੱਥੇ ਕੰਮ ਕੀਤਾ ਤੈਂ?
ਬਸ ਉਧਰ ਸਰਹੰਦ ਵੱਲ।
ਸਰਹੰਦ ਵੱਲ ਕਿੱਥੇ? ਪਿੰਡ ਦਾ ਨਾਮ ਦੱਸ ਜਿੱਥੇ ਦਾ ਕੰਮ 14 ਦਿਨ ਕੀਤਾ ਹੋਵੇ, ਤੈਨੂੰ ਪਿੰਡ ਦਾ ਨਾਮ ਪਤਾ ਹੋਊ।
ਕੰਨੀ ਕੰਨੀ ਅਲੱਗ ਅਲੱਗ ਕੰਮ ਕਰਦੇ ਅਸੀਂ ਭਰਾ।
ਕੀ ਕੰਮ ਕਰਦੇ ਆ? ਕੀ ਕੀ ਕੰਮ ਲਿਆ ਸੀ ਤਾਂ ਉੱਥੇ?
ਅਸੀਂ ਬਾਲਣ ਦਾ ਕੰਮ ਕਰਦੇ ਆ ਭਰਾ।
ਬਾਲਣ ਦਾ ਕੀ ਕੰਮ ਕਰਦੇ ਹੋ?
ਜਿੱਥੇ ਅਗਰ ਮਿਲ ਗਿਆ ਤਾਂ ਕਰ ਲੈ।
ਨਹੀਂ, ਕੀ ਬਾਲਣ ਦਾ ਕੀ ਕਰਦੇ ਹੋ? ਵੱਢਦੇ ਹੋ ਦਰਖਤ?
ਹਾਂਜੀ, ਘਰਾਂ ਦੇ ਵਿੱਚ ਕੋਈ ਵਢਾ ਲੈਂਦਾ, ਜਿਹਦਾ ਤੁਹਾਡੇ ਘਰ ਹੈਗੀ ਹੈ ਲੱਕੜ, ਉਹ ਵੱਢ ਕੇ ਪਰ ਤੁਸੀਂ।
ਅੱਜ ਕੱਲ ਕਿਹੜੇ ਪਿੰਡਾਂ 'ਚ ਕਿਹੜਾ ਵਢਾਉਂਦਾ, ਦਿਖਾਈ ਮੈਨੂੰ, ਦੱਸੀ।
ਕੋਈ ਮਾੜਾ ਮੋਟਾ ਵਢਾ ਲੈਂਦਾ ਵੀ ਜਿਹਦੇ।
ਕੋਈ ਵੀ ਨਹੀਂ ਵਢਾਉਂਦਾ। ਕਿਹੜਾ ਵਢਾਉਂਦਾ ਤੁਹਾਡੇ ਤੋਂ ਸਪੈਸ਼ਲ ਵਢਾ ਕੇ ਵਢਾਉਂਦਾ ਜਿਹੜਾ ਤੁਹਾਡੇ ਤੋਂ?
ਕੋਈ ਅਗਰ ਕੋਈ ਵਢਾ ਲੈਂਦਾ ਯਾਰ ਵੀ ਜਿਹਨੂੰ ਕੋਈ ਜ਼ਰੂਰਤ ਹੁੰਦੀ ਹੈ, ਵਢਾ ਲੈਂਦਾ ਆ।
ਨਹੀਂ, ਕਿਹੜਾ ਵਢਾ ਰਿਹਾ ਤੇ ਤੋਂ ਦੱਸ ਤਾਂ ਸਹੀ।
ਹਾਂਜੀ, ਜਿਹਨੂੰ ਜ਼ਰੂਰਤ ਹੁੰਦੀ ਹੈ ਵਢਾ ਲੈਂਦਾ ਹੈ ਭਰਾ।
ਇਹ ਮੰਗਦੇ ਫਿਰਦੇ ਨੇ, ਰਾਤ ਨੂੰ ਵਾਰਦਾਤਾਂ ਕਰਦੇ ਨੇ ਇਹ।
ਮੰਗਦੇ ਵਾਰਦਾਤ ਵੀ ਕਰਦੇ, ਮੰਗਦੇ ਨੇ ਇਹ।
ਆਹ ਦੇਖਿਓ ਕੁਹਾੜਾ, ਦੇਖਿਓ ਕਿੱਡਾ ਚੱਕਿਆ ਇਹਨੇ।
ਮੈਂ ਦੇਖਿਆ।
ਆਹ ਦੇਖ।
ਨੈਟ ਤੇ ਚੜ ਜਾਣਾ ਤੇਰਾ ਇਹ।
ਹਾਂਜੀ।
ਨੈਟ ਤੇ ਚੱਲ ਜਾਣਾ।
ਚਲੋ ਯਾਰ ਸਰਦਾਰ ਜੀ।
ਇਹਦੇ ਹੀ ਮੈਂ ਕੱਲ ਤੋਂ ਦੇਖ ਰਿਹਾ, ਕੱਲ ਮੈਂ ਇਹਨਾਂ ਨੂੰ ਕੋਈ ਕਿਹਾ ਨਹੀਂ। ਹੁਣ ਦੋ ਜਣੇ ਇੱਕ ਮੁੰਡੇ ਨੂੰ ਘੇਰੀ ਖੜੇ ਸੀ ਉੱਥੇ, ਉਹ ਤੋਂ ਮੰਗ ਕੇ, ਹਾਂ, ਉਹਦੀ ਜੇਬ ਖਾਲੀ ਕਰਕੇ ਕਹਿੰਦੇ ਰੋਟੀ ਖਾਣੀ ਆ, ਉਹ ਤੋਂ ਲੈ ਗਏ।
ਪੈਸੇ ਮੰਗਦੇ ਨੇ ਇਹ।
ਹੁਣ ਫੇਰ ਮੰਗਦੇ। ਕੰਮ ਵਾਲਾ ਬੰਦਾ ਮੰਗਦਾ ਫਿਰਦਾ ਹੁੰਦਾ, ਕੰਮ ਦੇਖਦਾ ਹੁੰਦਾ। ਨਹੀਂ, ਉਰੇ ਤੈਨੂੰ ਕਿਹੜਾ ਦਰਖਤ ਦਿਖਦਾ ਜਿਹੜਾ ਤੂੰ ਦਰਖਤ ਵੱਢੇਗਾ ਉਰੇ?
ਬੰਦਿਆਂ ਨੂੰ ਵੱਢਣ ਆਇਆ?
ਨਹੀਂ ਨਹੀਂ, ਬੰਦੇ ਨੂੰ ਕੌਣ ਵਢਦਾ?
ਕਿੱਥੋਂ ਕਿੱਥੋਂ ਆਇਆ, ਕਿਹੜੀ ਜਗ੍ਹਾ ਤੋਂ ਆਇਆ?
ਅਸੀਂ ਪੂੰਛ ਤੋਂ ਆਏ ਸਰਦਾਰ ਜੀ, ਪੂੰਛ।
ਹੈ? ਜੰਮੂ ਤੋਂ?
ਹਾਂਜੀ ਹਾਂਜੀ।
ਤੈਨੂੰ ਇੱਥੇ ਕੋਈ ਲੱਗਦਾ ਤੈਨੂੰ ਦਰਖਤ ਵੱਢਣੇ ਵਾਲਾ ਇੱਥੇ ਜਿਹੜਾ ਵਢਾਊਗਾ ਤੇਤੋਂ?
ਇੱਧਰ ਇੱਧਰ ਨੂੰ ਮੂੰਹ ਰੱਖ।
ਕਿਹਦੇ ਘਰੇ ਖੜਾ ਲੱਗਦਾ ਤੈਨੂੰ ਦਰਖਤ ਉਰੇ?
ਅਗਰ ਕੋਈ ਹੋਵੇ ਸਰਦਾਰ ਜੀ ਤੇ ਕੋਈ ਵਢਾ ਲੈਂਦਾ।
ਤੂੰ ਮੈਨੂੰ ਪਹਿਲਾਂ ਜਵਾਬ ਦੇ, ਤੈਨੂੰ ਇੱਥੇ ਕਿਹੜੇ ਘਰ 'ਚ ਦਰਖਤ ਖੜਾ ਲੱਗਦਾ ਜਿਹੜਾ ਤੂੰ ਉਰੇ ਆਇਆ ਵੀ ਮੈਂ ਉਹ ਵੱਢ ਦਿੰਦਾ, ਉਹਨੂੰ ਪੁੱਛ ਲੈਂਦਾ? ਕਿਸੇ ਦੇ ਘਰੇ ਇਹਨਾਂ ਦੇ ਘਰੇ ਹੈਗਾ ਕੋਈ ਦਰਖਤ?
ਇੱਥੇ ਨਹੀਂ ਹੈਗਾ ਭਰਾ।
ਫਿਰ ਹੋਰ ਕਿਹੜੇ ਘਰੇ ਦਰਖਤ ਆ ਉਰੇ ਦੱਸੀ?
ਕਿਤੇ ਹੋਵੇ ਨਾ, ਅਸੀਂ ਘੁੰਮਦੇ ਆ ਵੀਰ ਦਿਨ
ਬਾਜ਼ਾਰ 'ਚ ਕਿਹਦੇ ਘਰ 'ਚ ਦਰਖਤ ਦਿਖਾਈ ਤੂੰ? ਬਾਜ਼ਾਰ 'ਚ ਮੈਨੂੰ ਸੜਕ ਤੇ ਦਰਖਤ ਦਿਖਾ ਦੇ ਕੋਈ।
ਹੁਣ ਅਸੀਂ ਜਾ ਰਹੇ ਸੀ ਗੁਰਦੁਆਰੇ ਭਰਾ।
ਨਾ ਤੁਸੀਂ ਮੰਗਦੇ ਗੁਰਦੁਆਰਿਆਂ ਰੋਟੀ ਖਾਣਾ ਤੇ ਮੰਗ ਕੇ ਰੋਟੀ ਖਾਣਾ ਤੂੰ।
ਨਹੀਂ ਤੂੰ ਨਹੀਂ, ਬਾਜ਼ਾਰ 'ਚ ਤੂੰ ਕਾਹਦੇ ਵਾਸਤੇ ਗੇੜੇ ਕੱਢ ਰਿਹਾ?
ਕੀ ਕਰਾਂ ਸਰਦਾਰ ਜੀ,
ਉਰੇ ਤਾਂ ਕੋਈ ਦਰਖਤ ਨਹੀਂ ਹੈਗਾ। ਤੂੰ ਕਹਿੰਦਾ ਅਸੀਂ ਦਰਖਤ ਵੱਢਣ ਦਾ ਕੰਮ ਕਰਦੇ ਹਾਂ, ਉਰੇ ਤਾਂ ਕੋਈ ਦਰਖਤ ਨਹੀਂ, ਤੂੰ ਉਰੇ ਕਾਹਦੇ ਵਾਸਤੇ ਘੁੰਮ ਰਿਹਾ ਫਿਰ ਬਾਜ਼ਾਰ 'ਚ?
ਕੰਮ ਕਰ ਲੈ, ਮਦਦ ਮੰਗੀ ਹੈ ਭਰਾ, ਜਿਹਨੇ ਦੇਣਾ ਹੋਇਆ ਦੇ ਦੇ।
ਨਹੀਂ, ਕੰਮ ਤਾਂ ਕਰਦੇ, ਉਹ ਇਹੀ ਪੁੱਛਦੇ ਆ, ਕੰਮ ਕਾਹਦਾ ਕਰਦੇ, ਕੰਮ ਇਹ ਦੱਸ ਦਿਓ ਨਾ, ਕੁਛ ਵੀ ਕੰਮ ਆ ਉਹ ਦੱਸ ਦਿਓ
ਕਾਹਦਾ ਕੰਮ ਮੰਗਣਾ ਹੈ ਉਰੇ? ਬਾਜ਼ਾਰ 'ਚ ਕੀ ਕੰਮ ਮੰਗਣਾ ਆਇਆ ਤੂੰ?
ਨਹੀਂ ਕਰਦਾ ਭਰਾ, ਕੀ ਕਰਾਂ ਭਰਾ, ਮਜਬੂਰੀ ਹੈ, ਪਰੇਸ਼ਾਨ ਹੈ, ਉਧਰ ਬਾਹਰ ਪੈ ਜਾਂਦੀ
ਬਾਜ਼ਾਰ 'ਚ ਮੈਨੂੰ ਇਹ ਦੱਸ ਕੀ ਕੰਮ ਮੰਗਣ ਆਇਆ ਤੂੰ ਇੱਥੇ?
ਤਾਂ 10-20 ਰੁਪਇਆ ਹੈਲਪ ਮੰਗਣ ਆਇਆ ਭਰਾ, ਹੋਰ ਕੁਛ ਨਹੀਂ।
ਮੰਗਤਾ ਨਾ ਫਿਰ ਇਹ ਕਹੇ ਤੂੰ ਭੀਖ ਮੰਗਦਾ, ਤੂੰ ਕੰਮ ਤਾਂ ਨਹੀਂ ਕਰਦਾ।
ਹਾਂਜੀ ਹਾਂਜੀ।
ਆਹ ਖਵਾੜਾ ਜਿਹਾ ਨਾ ਅੰਦਰ ਰੱਖ ਕੇ ਆ ਗੁਰਦੁਆਰੇ ਚਰਨ, ਉਹ ਅੰਦਰ ਰੱਖ ਕੇ ਆ।
ਕੰਮ ਮਿਲਦਾ ਨਹੀਂ ਨਾ ਬਹੁ। ਫਿਰ ਹੁਣ ਪਰਲੇ ਗੁਰਦੁਆਰੇ ਚੱਲੇ ਆ ਭਰਾ ਉੱਥੇ ਆ।
ਹੈ
ਉਹ ਉੱਥੇ ਰੱਖ ਕੇ ਗਨੀ ਖਾਨੇ ਵਿਖਾ ਅੰਦਰ ਰੱਖ ਕੇ।
ਇਹ ਲਿਆ ਕਾਹਦੇ ਵਾਸਤੇ ਜੇ ਕੋਈ ਕੰਮ ਨਹੀਂ, ਇਹ ਕਾਹਦੇ ਵਾਸਤੇ ਕੰਮ ਆਉਂਦਾ?
ਕੋਈ ਕੰਮ ਨਹੀਂ। ਉਰੇ ਦਰਖਤ ਕਿਹੜਾ ਗਾ ਬਾਜ਼ਾਰ 'ਚ ਦੱਸਿਓ?
ਕੀ ਕਰਾਂ ਭਰਾ?
ਇਹ ਯਾਰ ਮਾਰ ਕੇ ਗੰਡਾਸਾ ਬੰਦੇ ਨੂੰ ਇਹਦੀ ਕਿੱਥੇ ਪੱਪੂ ਚ ਫੜ ਲਵਾਂਗੇ।
ਦਰਖਤ ਸ਼ਹਿਰ 'ਚ ਹੈ ਨਹੀਂ
ਨਾ ਨਾ।
ਦਰਖਤ, ਸਾਰੇ ਸ਼ਹਿਰ 'ਚ ਨਹੀਂ ਹੁੰਦੇ।
ਕਿੱਥੇ ਦਾ ਰਹਿਣ ਵਾਲਾ ਤੂੰ?
ਹਾਂਜੀ, ਪੂੰਛਦਾ ਰਹਿਣਾ ਸਰਦਾਰ।
ਨਾ ਤੇ ਤੂੰ ਸਾਨੂੰ ਕੀ ਪਤਾ ਤੇਰਾ ਰਾਹ
ਨਹੀਂ, ਤੂੰ ਕੰਮ ਕਿੱਥੇ ਕੀਤਾ ਉਰੇ? ਕਹਿੰਦਾ 20 ਦਿਨ ਪੰਜਾਬ 'ਚ ਹੋ ਗਏ ਆਏ ਨੂੰ। ਤੂੰ 14, ਤੂੰ ਕਹਿੰਦਾ 5-6 ਦਿਨ ਤੋਂ ਮੈਨੂੰ ਕੰਮ ਨਹੀਂ ਮਿਲਿਆ, 14 ਦਿਨ ਤਾਂ ਕੰਮ ਕੀਤਾ ਹੋਣਾ। ਕਿੱਥੇ ਕੰਮ ਕੀਤਾ ਪੰਜਾਬ 'ਚ ਤਾਂ 14 ਦਿਨ?
ਜਿੱਥੇ ਜਿਸ ਦੇ ਘਰ ਹੁੰਦਾ ਹੈ ਭਰਾ, ਅਗਰ ਪਹਿਲਾਂ ਉੱਥੇ ਅਸੀਂ ਕਰਦਾ।
ਕਿਹੜੀ ਜਗ੍ਹਾ?
ਕਿਹਦੇ ਘਰੇ, ਤੂੰ ਦੱਸ ਤਾਂ ਸਹੀ, ਐਡਰੈਸ ਹੋਊਗਾ ਕੋਈ।
ਕੋਈ ਸ਼ਹਿਰ ਦਾ ਪਿੰਡ ਦਾ ਨਾਮ ਦੱਸ।
ਪਿੰਡ ਦਾ ਨਾਂ ਅੰਬੇ ਮਾਜਰਾ ਹੈਗਾ।
ਜੇ ਅੰਬੇ ਮਾਜਰਾ 'ਚ ਨਾ ਕੀਤਾ ਹੋਵੇ ਤਾਂ?
ਬਟਲਾ ਬਟਲਾ ਕੀਤਾ ਹੈ ਭਰਾ ਅਸੀਂ।
ਜੇ ਨਾ ਕੀਤਾ ਹੋਵੇ ਫੇਰ?
ਇੱਕ ਬੰਦੇ ਦੇ ਘਰ ਕੀਤਾ ਹੈਗਾ।
ਕੀ ਨਾਮ ਸੀ ਉਹਦਾ?
ਕਾਹਦਾ ਕੰਮ ਕਰਿਆ?
ਅਸੀਂ ਉੱਥੇ ਪੇੜ ਕੱਟਿਆ ਸੀਗਾ ਭਰਾ, ਇੱਕ ਉੱਥੇ ਪੇੜ ਦਰਖਤ।
ਪੇੜੇ? ਪੇੜ।
ਪੇੜ ਕੱਟਣ ਦੇ ਕਿੰਨੇ ਪੈਸੇ ਲੈ ਲੈਣੇ?
ਬਸੀ ਬਸੀ 'ਚ ਕੱਟਿਆ ਸੀਗਾ।
ਦਰਖਤ ਕੱਟਣ ਦਾ ਤਾਂ ਗੈਰ ਕਾਨੂੰਨ ਆ ਯਾਰ।
ਇੱਕ ਇੱਕ ਦਰਖਤ ਕੱਟਿਆ ਚ 20 ਦਿਨ 'ਚ?
ਤੇ ਇੱਕ ਕੱਟਿਆ ਸੀਗਾ ਕੱਲ੍ਹ ਨੂੰ ਅਸੀਂ।
ਨਹੀਂ, 20 ਦਿਨ 'ਚ ਇੱਕੋ ਦਰਖਤ ਕੱਟਿਆ?
ਉਹ ਦਰਖਤ ਕੱਟਣ ਦਾ ਤਾਂ ਗੈਰ ਕਾਨੂੰਨ ਆ।
ਇੰਨੀ ਇੱਕ ਨਹੀਂ, ਉੱਥੇ ਵੀ ਕੰਮ ਕੀਤਾ ਹੈ ਭਰਾ, ਇਹ ਨਹੀਂ ਹੈ ਕਿ ਇੱਕ ਦੋ ਜਗ੍ਹਾ ਕੀਤਾ ਹੈ।
ਨਹੀਂ, ਉਰੇ ਸ਼ਹਿਰ 'ਚ ਤੈਨੂੰ ਲੱਗਦਾ ਕਿ ਤੇਰਾ ਕੰਮ ਮਿਲੂਗਾ ਤੈਨੂੰ? ਜੇ ਤੂੰ ਤੇਰੀ ਉਹ ਮੰਨ ਲੈਂਦੇ ਹਾਂ, ਤੂੰ ਦਰਖਤ ਵੱਟਣ ਦਾ ਕੰਮ ਕਰਦਾ, ਇੱਥੇ ਤੈਨੂੰ ਲੱਗਦਾ?
ਇਹਦੇ ਕੋਲ ਹੈ ਅਸਲਾ ਉਸਲਾ ਹੈ, ਪਿਸਤੌਲ? ਪਿਸਤੌਲ ਹੈ ਤੇਰੇ ਕੋਲੇ?
ਨਹੀਂ, ਗਨ ਕਿੱਥੇ ਹੈ ਸਰਦਾਰ ਪਰਦੇਸੀ,
ਹਾਂ, ਗਨ ਹੈ? ਕਿੱਥੇ ਹੈ ਗਨ ਤੇਰੀ? ਹਾਂ ਫਿਰ
ਨਹੀਂ, ਉਰੇ ਤੂੰ ਗੱਲ ਸੁਣ, ਤੈਨੂੰ ਉਰੇ ਲੱਗਦਾ ਸ਼ਹਿਰ 'ਚ ਕੰਮ ਹੈਗਾ ਤੇਰਾ?
ਕੁਹਾੜੇ ਤੋਂ ਬਿਨਾਂ ਹੋਰ ਕੁਛ ਨਹੀਂ। ਕੋਈ ਪਤਾ ਹੈ ਵੀਰ, ਕਿਸ ਪਹਿਲਾਂ ਪਹਿਲਾਂ ਕਟਾਉਂਦੇ ਹੁੰਦੇ ਸੀਗੇ 5-6 ਸਾਲ ਪਹਿਲਾਂ,
ਕਿੱਥੇ?
ਪਹਿਲਾਂ ਪਹਿਲਾਂ ਨਹੀਂ ਲੈ,
4-5 ਸਾਲ ਪਹਿਲਾਂ ਆਏ ਸੀਗੇ।
ਮੈਂ ਤਾਂ ਕਦੇ ਦੇਖਿਆ ਹੀ ਨਹੀਂ, ਮੈਨੂੰ ਉਰੇ 30 ਸਾਲ ਹੋ ਗਏ।
ਇਹਨੂੰ ਲੈ, ਇਹਨੂੰ ਥਾਣੇ ਪਾਓ ਯਾਰ।
ਪਿਛਲੇ ਸਾਲ ਆਏ ਸੀਗੇ ਫਿਰ ਉੱਥੇ ਗੁਰਦੁਆਰੇ ਵੀ ਅਸੀਂ ਪੀਪਲ ਕੱਟੇ ਸੀਗੇ 2 ਸਾਲ ਪਹਿਲੇ।
ਤੂੰ ਤੁਰੇ ਜਾਂਦੇ ਤੇ ਮਾਰ ਦੇਵੇ ਯਾਰ ਇੱਕ।
ਉੱਥੇ ਇਹਨਾਂ ਦਾ ਕੋਈ ਪਤਾ ਨਹੀਂ ਹੈ, ਕੱਲ ਰਾਤ ਨੂੰ ਨਿਕਲ ਪੈਂਦੇ ਨੇ, ਦਿਨ ਭਰ ਰੱਖਦੇ ਨੇ, ਕੁਛ ਨਹੀਂ ਦਿਖਦਾ ਰਾਤ ਨੂੰ।
ਉਹੀ ਤਾਂ ਗੱਲ ਆ ਯਾਰ।
ਥਾਣੇ ਫੋਨ ਕਰ ਦਿੰਦੇ ਆ।
ਜਿੱਦਾਂ ਹੀ ਰਾਤ ਹੋਊਗੀ ਉਹਨਾਂ ਨਿਕਲ ਪੈਣਾ, ਸ਼ਾਮ ਹੁੰਦੇ ਹੀ ਨਿਕਲ ਪੈਂਦੇ।
ਆਹ ਨਾ ਖਵਾੜਾ ਜਾਂ ਤਾਂ ਥਾਣੇ ਜਮ੍ਹਾਂ ਕਰਾ ਦੇ ਮੁਨਸ਼ੀ ਕੋਲੇ ਜਾ ਕੇ, ਜਾਂ ਅੰਦਰ ਗਨੀ ਖਾਨ ਗੁਰਦੁਆਰੇ ਜਾ ਕੇ ਰੱਖ ਕੇ।
ਕੰਮ ਖਤਰਨਾਕ ਹੈ। ਹਾਂਜੀ ਹਾਂਜੀ, ਅੰਦਰ ਜਮਾ ਕਰਾ।
ਤੇ ਪਰਲੇ ਗੁਰਦੁਆਰੇ 'ਚ ਨਾ ਸਰਦਾਰ ਰਾਤ ਨੂੰ ਪੈਣਾ ਵੀ ਹੈਗਾ ਪਰਦੇਸੀ।
ਨਾਲੇ ਤੁਸੀਂ ਕਹਿੰਦੇ ਅਸੀਂ ਮੰਗ ਕੇ ਰੋਟੀ ਖਾਂਦੇ ਆ, ਨਾਲੇ ਤੁਸੀਂ ਉੱਦਾਂ ਪੈਸੇ ਲਈ ਜਾਂਦੇ ਹੋ, ਨਾਲੇ ਗੁਰਦੁਆਰੇ ਰੋਟੀ ਖਾਂਦੇ ਹੋ। ਇਹ ਚੱਕਰ ਕੀ ਹੈ ਬਈ?
ਕੀ ਕਰਾਂ ਸਰਦਾਰ ਜੀ, ਪਰੇਸ਼ਾਨ ਆ, ਹੋਰ ਕੀ ਕਰਾਂ।
ਪਰੇਸ਼ਾਨ ਕਿਹੜੀ ਪਰੇਸ਼ਾਨੀ? ਕਿਆ ਤੇਰੀ ਲੱਤ ਟੁੱਟੀ ਆ?
ਕੋਈ ਨਾ ਪਰਸੋਂ
ਨਹੀਂ ਨਹੀਂ, ਲੱਤ ਤੇ ਹੈਗੀ ਆ ਸਰਦਾਰ ਜੀ,
ਕਿਆ ਹੋਇਆ ਤੈਨੂੰ?
ਜਾਂਦੇ ਆ ਇਹਨਾਂ ਨੂੰ, ਮੈਂ ਕਿਹਾ
ਚੰਗਾ ਭਲਾ ਤੂੰ ਹੈਗਾ,
ਕੰਮ ਨਹੀਂ ਚੱਲਦਾ ਇਤਨੇ,
ਜਵਾਨ ਹੈਗੇ ਬਿਲਕੁਲ।
ਦਿਹਾੜੀ ਕਰ,
ਕੰਮ ਨਹੀਂ ਚੱਲਦਾ ਇਤਨੇ, ਕੋਈ ਸਾਨੂੰ ਜਾਣਦਾ ਨਹੀਂ ਸਰਦਾਰ ਜੀ ਇੱਥੇ।
ਮਿਸਤਰੀਆਂ ਦੇ ਲੱਗ ਜਾ, ਹੋਰ ਫੈਕਟਰੀ 'ਚ ਲੱਗ ਜਾ, ਥੋੜ੍ਹੇ ਇੱਥੇ।
ਮਿਲੂਗਾ 500-600 ਰੁਪਏ ਦਿਹਾੜੀ ਮਿਲੂਗੀ, ਕਿਉਂ ਨਹੀਂ ਮਿਲੂਗੀ?
ਉੱਥੇ ਉੱਥੇ ਬਰਫ਼ ਪੈ ਜਾਂਦੀ ਹੈ ਸਰਦਾਰ ਜੀ, ਕੀ ਕਰੀਏ।
ਹੋਰ ਤੇਰੇ ਨਾਲ ਦੇ ਸਾਥੀ ਕਿੰਨੇ ਆ ਦੱਸ?
ਚਾਰ ਹੀ ਜਣਾ ਹਮ ਸਰਦਾਰ।
ਕਿੱਥੇ ਰਹਿੰਦੇ? ਗੁਰਦੁਆਰੇ ਚਰਨ ਕੌਲ ਹੈ?
ਹੈਲੋ।
ਕੀ ਕਰੀਏ ਸਰਦਾਰ ਜੀ,
ਹੈਲੋ,
ਚਰਨ ਕਮਲ ਸਾਹਿਬ ਮਿਲਿਆ
ਇੱਕ।
ਕੀ ਹਾਲ ਹੈ ਭਾਜੀ?
ਕਮਰਾ?
ਹਾਂਜੀ, ਉੱਥੇ ਹਾਲ ਵਿੱਚ ਪਿਆ ਸੀਗੇ
ਕਮਰਾ ਮਿਲਿਆ?
ਕੁਲਵਿੰਦਰ ਬੋਲਦਾ ਜੀ।
ਹਾਲ।
ਹਾਲ 'ਚ ਹੈ।
ਭਾਜੀ, ਆਪਣੇ ਥਾਣੇ ਦਾ ਨੰਬਰ ਕਿੰਨਾ ਇੱਥੇ ਮੁੰਸ਼ੀ ਸਾਹਿਬ ਦਾ ਮਾਛੀਵਾੜੇ? 96929 95 95929 13। ਠੀਕ ਹੈ ਜੀ।
ਇਹੋ ਜਿਹੇ ਬੰਦੇ ਬਹੁਤ ਖਤਰਨਾਕ ਨੇ ਇਹ।
ਨਹੀਂ ਸਰਦਾਰ ਜੀ, ਖਤਰਨਾਕ।
ਉਹੀ ਆ, ਹਥਿਆਰ ਤਾਂ ਦੇਖੋ ਕਿੱਡਾ ਚੱਕਿਆ ਵਾ, ਕੋਈ ਵੀ ਵਾਰਦਾਤ ਕਰ ਸਕਦਾ ਹੈ। ਕੀ ਨਾਮ ਹੈ ਤੇਰਾ?
ਸੁਫਿਆਨ ਅਹਿਮਦ।
ਹੈ?
ਸੁਫਿਆਨ ਅਹਿਮਦ।
ਸੁਖਿਆਨ ਅਹਿਮਦ।
ਸੁਫਿਆਨ, ਹਾਂਜੀ।
ਉੱਧਰ ਲੈ ਆ ਇਹਨੂੰ, ਚੱਲ ਕੋਲ
ਹੈਲੋ, ਹਾਂਜੀ, ਥਾਣਾ ਮਾਛੀਵਾੜਾ ਤੋਂ ਬੋਲਦੇ ਜੀ? ਹਾਂਜੀ ਸਰ, ਮੈਂ ਕੁਲਵਿੰਦਰ ਸਿੰਘ ਬੋਲਦਾ ਯੂਜੀ ਮੀਡੀਆ ਤੋਂ ਪੱਤਰਕਾਰ। ਅਸੀਂ ਮਾਛੀਵਾੜਾ ਸਾਹਿਬ ਤੋਂ ਜੀ। ਅਸੀਂ ਨਾ ਗੁਰਦੁਆਰਾ ਗਣੀ ਖਾਂ ਨਵੀਂ ਖਾਂ ਦੇ ਕੋਲ ਇੱਕ ਬੰਦਾ ਰੋਕਿਆ ਵਾ, ਇਹ ਤਿੰਨ ਬੰਦਿਆਂ ਦਾ ਮਤਲਬ ਗੈਂਗ ਆ, ਕੱਲ੍ਹ ਦਾ ਘੁੰਮ ਰਿਹਾ, ਕਸ਼ਮੀਰੀ ਨੇ ਇਹ। ਅਤੇ ਗੰਡਾਸੀਆਂ ਇਹਨਾਂ ਦੇ ਰੱਖੇ ਹੋਏ ਨੇ, ਗੰਡਾਸੇ, ਗੰਡਾਸੀਆਂ ਨੇ, ਕੁਹਾੜੇ ਵੱਡੇ।
ਕੁਆੜੇ ਕੁਆੜੇ ਵਿੱਚ
ਅਤੇ ਹੁਣ ਤਾਂ ਮੰਗਦੇ ਫਿਰ ਰਹੇ ਨੇ, ਕੋਈ ਵਾਰਦਾਤ ਵੀ ਕਰ ਸਕਦੇ ਨੇ ਜੀ ਇਹ। ਇਹਨਾਂ ਨੂੰ ਵੈਰੀਫਾਈ ਕੀਤਾ, ਇੱਥੇ ਨਿਊਜ਼ ਵੀ ਬਣਾਈ ਆ ਮੈਂ, ਮਤਲਬ ਕੋਈ ਇਹਨਾਂ ਕੋਲ ਕੰਮ ਨਹੀਂ ਹੈਗਾ, ਸਿਰਫ ਮੰਗਦੇ ਫਿਰ ਰਹੇ ਨੇ, ਕੋਈ ਕਾਰਵਾਈ ਵਾਰਦਾਤ ਵੀ ਕਰ ਸਕਦੇ ਨੇ। ਕੋਈ ਜਾਂ ਤਾਂ ਕੋਈ ਭੇਜ ਦਿਓ ਮੁਲਾਜ਼ਮ ਇੱਥੇ। ਇੱਕ ਆ ਦੋ ਜਣੇ ਨਿਕਲ ਗਏ ਇਹਦੇ ਨਾਲ ਦੇ, ਤਿੰਨ ਬੰਦਿਆਂ ਦਾ ਇਹ ਕੱਲ੍ਹ ਦੇ ਘੁੰਮ ਰਹੇ ਨੇ ਇੱਥੇ।
ਚਾਰ ਆ, ਚਾਰ ਚਾਰ।
ਚਾਰ ਬੰਦੇ, ਚਾਰ, ਇੱਕ ਬੰਦਾ ਫੜਿਆ ਵਾ, ਚਾਰ ਬੰਦੇ ਨੇ ਕੁਹਾੜੇ ਵੱਡੇ ਵੱਡੇ ਰੱਖੇ। ਠੀਕ ਹੈ,
ਇਹਨੂੰ ਕਹ ਚਰਨ ਕੋਲ ਬੰਦੇ।
ਠੀਕ।